ਪੱਕੇ ਅਧਿਆਪਕਾਂ ਦੀ ਘਾਟ ਨਾਲ ਜੂਝ ਰਹੇ ਨੇ ਸਰਕਾਰੀ ਕਾਲਜ। ਪੂਰੀ ਖਬਰ ਕੀ ਹੈ? ਖਬਰ ਇਹ ਹੈ ਕਿ ਪੰਜਾਬ 'ਚ ਤਰੇਹਠ ਕਾਲਜਾਂ 'ਚੋਂ ਸੱਤਰ ਫੀਸਦੀ ਤੋਂ ਘੱਟ ਨੇ ਰੈਗੂਲਰ ਅਧਿਆਪਕ। ਪਿਛਲੇ ਚੌਵੀ ਸਾਲਾਂ ਤੋਂ ਪੰਜਾਬ ਦੇ ਵਿੱਚ ਕਾਲਜਾਂ ਵਾਸਤੇ ਟੀਚਰਾਂ ਦੀ ਭਰਤੀ ਨਹੀਂ ਹੋਈ। ਖਬਰ ਹੈ ਕਿ ਸਿੱਖਿਆ ਦੇ ਖੇਤਰ 'ਚ ਜਿੱਥੇ ਇੱਕ ਪਾਸੇ ਮਹਿੰਗੀ ਸਿੱਖਿਆ ਦੇਣ ਵਾਲੀਆਂ ਨਿੱਜੀ ਸੰਸਥਾਵਾਂ ਦੀ ਭਰਮਾਰ ਹੋ ਰਹੀ ਆ, ਉੱਥੇ ਸੂਬੇ ਅੰਦਰ ਸਰਕਾਰੀ ਕਾਲਜਾਂ ਦੀ ਸਥਿਤੀ ਵੀ ਤਰਸਯੋਗ ਬਣੀ ਹੋਈ ਹੈ। ਇਸ ਦਾ ਮੁੱਖ ਕਾਰਨ ਹੈ ਕਿ ਸਰਕਾਰੀ ਕਾਲਜ ਪਿਛਲੇ ਕਰੀਬ ਚੌਵੀ ਸਾਲਾਂ ਦੌਰਾਨ ਰੈਗੂਲਰ ਭਰਤੀ ਨਾ ਹੋਣ ਕਾਰਨ ਅਧਿਆਪਕਾਂ ਦੀ ਘਾਟ ਨਾਲ ਜੂਝ ਰਹੇ ਨੇ। ਮੌਜੂਦਾ ਸਮੇਂ ਸੂਬੇ 'ਚ ਤਰੇਹਠ ਦੇ ਕਰੀਬ ਸਰਕਾਰੀ ਕਾਲਜ ਚੱਲ ਰਹੇ ਨੇ, ਜਿਨ੍ਹਾਂ ਵਿੱਚ ਸੱਤਰ ਫੀਸਦੀ ਤੋਂ ਵੀ ਘੱਟ ਪੱਕੇ ਅਧਿਆਪਕ ਹਨ। ਭਾਵੇਂ ਕਿ ਇੱਕ ਸੌ ਸੰਤਾਲੀ ਦੇ ਕਰੀਬ ਅਧਿਆਪਕ ਪੱਕੇ, ਜੋ ਕਿ ਅਗਲੇ ਸਾਲ ਦੌਰਾਨ ਵੱਖ-ਵੱਖ ਸਮੇਂ ਦੌਰਾਨ ਸੇਵਾ ਮੁਕਤ ਹੋ ਜਾਣੇ ਨੇ। ਪਿਛਲੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਵੱਲੋਂ ਪੰਜਾਬ ਵੱਲੋਂ ਆਰਟੀਆਈ ਰਾਹੀਂ ਹਾਸਲ ਕੀਤੀ ਜਾਣਕਾਰੀ ਮੁਤਾਬਕ ਉੱਨੀ ਸੌ ਨੱਬੇ 'ਚ ਸੂਬੇ ਦੇ ਸਰਕਾਰੀ ਕਾਲਜਾਂ ਲਈ ਪ੍ਰੋਫੈਸਰਾਂ ਦੀਆਂ ਅਠਾਰਾਂ ਸੌ ਤਿਹੱਤਰ ਰੈਗੂਲਰ ਅਸਾਮੀਆਂ ਮਨਜ਼ੂਰ ਹੋਈਆਂ ਸਨ, ਪਰ ਸਮੇਂ-ਸਮੇਂ ਨਾਲ ਕਾਲਜਾਂ ਦੀ ਗਿਣਤੀ ਤਾਂ ਵਧੀ, ਪਰ ਅਸਾਮੀਆਂ ਦੀ ਗਿਣਤੀ ਵਿੱਚ ਵਾਧਾ ਨਹੀਂ ਕੀਤਾ ਗਿਆ, ਬਲਕਿ ਰੈਗੂਲਰ ਭਰਤੀ ਨਾ ਹੋਣ ਕਾਰਨ ਪੰਦਰਾਂ ਸੌ ਤੋਂ ਵੀ ਵੱਧ ਅਸਾਮੀਆਂ ਪਿਛਲੇ ਲੰਮੇ ਸਮੇਂ ਤੋਂ ਖਾਲੀ ਪਈਆਂ ਹਨ। ਤਿੰਨ ਸਾਲ ਪਹਿਲਾਂ ਅਪ੍ਰੈਲ ਵੀਹ ਸੌ ਇੱਕੀ ਤੱਕ ਸੂਬੇ ਦੇ ਸਰਕਾਰੀ ਕਾਲਜਾਂ ਵਿੱਚ ਤਿੰਨ ਸੌ ਸੰਤਾਲੀ ਰੈਗੂਲਰ ਪ੍ਰੋਫੈਸਰ ਸਨ, ਜਿਨ੍ਹਾਂ ਵਿੱਚੋਂ ਬੱਤੀ ਉਸੇ ਸਾਲ ਹੀ ਸੇਵਾ ਮੁਕਤ ਹੋ ਗਏ ਸਨ, ਜਦੋਂ ਕਿ ਵੀਹ ਸੌ ਪੱਚੀ ਤੱਕ ਇਹਨਾਂ ਵਿੱਚੋਂ ਅੱਸੀ ਫੀਸਦੀ ਰੈਗੂਲਰ ਪ੍ਰੋਫੈਸਰ ਵੀ ਸੇਵਾ ਮੁਕਤ ਹੋ ਜਾਣਗੇ। ਸੂਬੇ ਦੇ ਸਾਰੇ ਕਾਲਜਾਂ 'ਚ ਪੱਕੇ ਅਧਿਆਪਕਾਂ ਦੀ ਵੱਡੀ ਘਾਟ ਤੇ ਸਰਕਾਰ ਨੇ ਹਾਲੇ ਤੱਕ ਕੋਈ ਕਦਮ ਨਹੀਂ ਚੁੱਕੇ। ਕਈ ਕਾਲਜ ਤਾਂ ਅਜਿਹੇ ਹਨ ਜਿਨ੍ਹਾਂ ਵਿੱਚ ਇੱਕ ਜਾਂ ਦੋ ਪੱਕੇ ਕਾਲਜ ਪ੍ਰੋਫੈਸਰ ਹਨ। ਇਸ ਲਈ ਸਰਕਾਰੀ ਕਾਲਜਾਂ ਦਾ ਕੰਮ ਪਾਰਟ ਟਾਈਮ ਗੈਸਟ ਫੈਕਲਟੀ ਤੇ ਠੇਕੇ ਤੇ ਕੰਮ ਕਰਨ ਵਾਲੇ ਅਧਿਆਪਕ, higher education self finance course ਟੀਚਰਾਂ ਨਾਲ ਹੀ ਚਲਾਇਆ ਜਾ ਰਿਹਾ। ਵੀਹ ਸੌ ਇੱਕੀ ਦੇ ਅੰਕੜਿਆਂ ਮੁਤਾਬਕ ਸਰਕਾਰੀ ਕਾਲਜਾਂ 'ਚ ਨੌ ਸੌ ਬਾਹਠ ਦੇ ਕਰੀਬ ਗੈਸਟ ਫੈਕਲਟੀ ਪ੍ਰੋਫੈਸਰ ਕੰਮ ਕਰ ਰਹੇ ਸਨ, ਜਿਨ੍ਹਾਂ 'ਚੋਂ ਪੰਜ ਸੌ ਜੂਸੀ ਯੂਜੀਸੀ ਵੱਲੋਂ ਨਿਰਧਾਰਤ ਯੋਗਤਾ ਪੂਰੀ ਨਹੀਂ ਸੀ ਕਰਦੇ। ਇਹਨਾਂ ਵਿੱਚੋਂ ਕਈ ਪ੍ਰੋਫੈਸਰ ਛੱਡ ਜਾ ਛੱਡ ਜਾ ਚੁੱਕੇ ਨੇ ਅਤੇ ਮੌਜੂਦਾ ਸਮੇਂ ਅੱਠ ਸੌ ਪੰਜਾਹ ਦੇ ਕਰੀਬ ਹੀ ਗੈਸਟ ਫੈਕਲਟੀ ਟੀਚਰ ਬਚੇ ਨੇ। ਇਸ ਤੋਂ ਇਲਾਵਾ ਦੋ ਸੌ ਪੰਤਾਲੀ ਪਾਰਟ ਟਾਈਮ ਪ੍ਰੋਫੈਸਰ ਸੇਵਾ ਨਿਭਾ ਰਹੇ ਨੇ। ਠੇਕੇ ਤੇ ਕੰਮ ਕਰਨ ਵਾਲੇ ਕਾਲਜ ਅਧਿਆਪਕਾਂ ਦੀ ਗਿਣਤੀ ਕਾਲਜ ਪੜ੍ਹਦੇ ਵਿਦਿਆਰਥੀਆਂ ਤੇ ਨਿਰਭਰ ਕਰਦੀ ਹੈ, ਕਿਉਂਕਿ ਉਹਨਾਂ ਦੀਆਂ ਤਨਖਾਹਾਂ ਵਿਦਿਆਰਥੀਆਂ ਕੋਲੋਂ ਵਸੂਲੀ ਜਾਂਦੀ ਫੀਸਾਂ ਤੇ ਫੰਡਾਂ ਉੱਪਰ ਨਿਰਭਰ ਕਰਦੀ ਹੈ। ਅਧਿਆਪਕਾਂ ਦੀ ਘਾਟ ਜਿਹੜੀ ਆ, ਉਹਦੇ ਲਈ ਹੁਣ ਕਲਸਟਰ ਬਣਾਏ ਗਏ ਨੇ। ਸਕੂਲੀ ਸਿੱਖਿਆ ਦੀ ਤਰਜ਼ ਤੇ ਸਰਕਾਰ ਨੇ ਉੱਚ ਸਿੱਖਿਆ ਦੇਣ ਵਾਲੇ ਸਰਕਾਰੀ ਕਾਲਜਾਂ ਦੇ ਵੀ ਕਲਸਟਰ ਬਣਾ ਦਿੱਤੇ ਨੇ। ਇੱਕ ਕਲਸਟਰ 'ਚ ਵੱਖ-ਵੱਖ ਜ਼ਿਲ੍ਹਿਆਂ ਦੇ ਕਾਲਜ ਸ਼ਾਮਲ ਕੀਤੇ ਗਏ ਨੇ, ਜਿਨ੍ਹਾਂ ਦੇ ਅਧਿਆਪਕ ਤਿੰਨ ਦਿਨ ਆਪਣੇ ਮੂਲ ਪੋਸਟਿੰਗ ਵਾਲੇ ਕਾਲਜਾਂ 'ਚ ਤੇ ਤਿੰਨ ਦਿਨ ਦੂਜੇ ਜ਼ਿਲ੍ਹੇ ਦੇ ਕਾਲਜਾਂ 'ਚ ਪੀਰੀਅਡ ਲਾਉਂਦੇ ਹਨ। ਇਸ ਨਾਲ ਜਿੱਥੇ ਅਧਿਆਪਕਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ, ਉੱਥੇ ਵਿਦਿਆਰਥੀਆਂ ਦੀ ਪੜ੍ਹਾਈ ਦਾ ਵੀ ਨੁਕਸਾਨ ਹੋ ਰਿਹਾ, ਕਿਉਂਕਿ ਅਧਿਆਪਕ ਜਦੋਂ ਤਿੰਨ ਦਿਨ ਲਈ ਦੂਜੇ ਕਾਲਜ ਵਿੱਚ ਜਾਂਦਾ ਤਾਂ ਉਸ ਦੇ ਮੂਲ ਮੂਲ ਕਾਲਜ ਦੇ ਜਿਹੜੇ ਵਿਦਿਆਰਥੀ ਆ, ਓਨੇ ਦਿਨ ਹੀ ਪੜ੍ਹਾਈ ਤੋਂ ਵਾਂਝੇ ਹੋ ਜਾਂਦੇ ਨੇ। ਉਧਰ Government College Teacher Association Punjab ਦੇ ਜਨਰਲ ਸਕੱਤਰ ਪ੍ਰੋਫੈਸਰ ਨਵਜੋਤ ਸਿੰਘ ਦਾ ਕਹਿਣਾ ਕਿ ਸਰਕਾਰੀ ਕਾਲਜਾਂ 'ਚ ਅਧਿਆਪਕਾਂ ਦੀ ਰੈਗੂਲਰ ਭਰਤੀ ਪਿਛਲੇ ਦੋ ਦਹਾਕਿਆਂ ਤੋਂ ਵੱਧ ਸਮੇਂ ਤੇ ਨਹੀਂ ਹੋ ਕੀਤੀ ਗਈ। ਦੋ ਹਜ਼ਾਰ ਇੱਕ 'ਚ staff selection board ਵੱਲੋਂ ਭਰਤੀ ਕੀਤੀ ਗਈ ਸੀ, ਉਸ ਤੋਂ ਬਾਅਦ ਪੱਕੀ ਭਰਤੀ ਤਿੰਨ ਸਾਲ ਪਹਿਲਾਂ ਕੀਤੀ ਗਈ ਸੀ, ਪਰ ਉਸ ਵਿੱਚੋਂ ਵੀ ਕੁਝ ਅਧਿਆਪਕ ਹੀ ਜੁਆਇਨ ਕਰ ਸਕੇ ਨੇ। ਬਾਕੀ ਦੇ ਅਧਿਆਪਕਾਂ ਚੋਂ ਜੋ ਕੁਝ ਨਿਯੁਕਤ ਹੋਣ ਦੇ ਬਾਵਜੂਦ ਜੁਆਇਨ ਨਹੀਂ ਕਰ ਸਕਦੇ ਅਤੇ ਕਈਆਂ ਦੀ ਇੰਟਰਵਿਊ ਵੀ ਨਹੀਂ ਹੋਈ। ਪ੍ਰੋਫੈਸਰ ਨਵਜੋਤ ਸਿੰਘ ਨੇ ਕਿਹਾ ਕਿ ਐਸੋਸੀਏਸ਼ਨ ਲੰਮੇ ਸਮੇਂ ਤੋਂ ਸਰਕਾਰੀ ਕਾਲਜਾਂ 'ਚ ਪੱਕੇ ਅਧਿਆਪਕ ਭਰਤੀ ਕਰਨ ਦੀ ਮੰਗ ਕਰਦੀ ਆ ਰਹੀ ਹੈ, ਪਰ ਸਰਕਾਰਾਂ ਇਸ ਪਾਸੇ ਬਿਲਕੁਲ ਹੀ ਧਿਆਨ ਨਹੀਂ ਦੇ ਰਹੀਆਂ। ਉਧਰ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਪੰਜਾਬ ਦੀ ਕਨਵੀਨਰ ਜਸਵਿੰਦਰ ਕੌਰ ਦਾ ਕਹਿਣਾ ਕਿ ਇੱਕ ਪਾਸੇ ਸਰਕਾਰੀ ਕਾਲਜਾਂ 'ਚ ਲਗਾਤਾਰ ਪ੍ਰੋਫੈਸਰਾਂ ਦੀ ਗਿਣਤੀ ਘਟਦੀ ਜਾ ਰਹੀ ਹੈ, ਪਰ ਦੂਜੇ ਪਾਸੇ ਉਹਨਾਂ ਦੀ ਨਿਯੁਕਤੀ ਹੋਣ ਦੇ ਬਾਵਜੂਦ ਸਰਕਾਰ ਡਿਊਟੀ ਜੁਆਇਨ ਨਹੀਂ ਕਰਵਾ ਰਹੀ। ਉਹ ਪਿਛਲੇ ਕਰੀਬ ਇੱਕ ਸਾਲ ਤੋਂ ਸਿੱਖਿਆ ਮੰਤਰੀ ਦੇ ਪਿੰਡ 'ਚ ਸੰਘਰਸ਼ ਕਰ ਰਹੇ ਹਨ, ਪਰ ਉਹਨਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ, ਬਲਕਿ ਉਲਟਾ ਸੰਘਰਸ਼ ਕਰਨ ਵਾਲਿਆਂ ਨੂੰ ਕੁੱਟਿਆ ਮਾਰਿਆ ਜਾ ਰਿਹਾ। ਸੰਘਰਸ਼ ਦੌਰਾਨ ਉਹਨਾਂ ਦੇ ਸਾਥੀ ਦੀ ਜਾਨ ਵੀ ਜਾ ਚੁੱਕੀ ਹੈ, ਪਰ ਸਰਕਾਰ ਨੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ। ਪੰਜਾਬੀ ਜਾਗਰਣ ਦੇ ਪੱਤਰਕਾਰ ਜਲੰਧਰ ਤੋਂ ਜਤਿੰਦਰ ਪੰਮੀ ਹੋਣਾਂ ਦੀ ਖਬਰ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਸੂਬੇ ਅੰਦਰ ਸਰਕਾਰੀ ਕਾਲਜ ਤਰੇਹਠ ਨੇ, ਪਰ ਸੱਤਰ ਫੀਸਦੀ ਉੱਥੇ ਰੈਗੂਲਰ ਟੀਚਰ ਨਹੀਂ ਆ, ਕੰਮ ਠੇਕੇ ਤੇ ਸਾਰਿਆ ਜਾ ਰਿਹਾ ਔਰ ਤਰੇਹਠ ਕਾਲਜਾਂ ਚੋਂ ਸੱਤਰ ਫੀਸਦੀ ਤੋਂ ਵੀ ਘੱਟ ਰੈਗੂਲਰ ਅਧਿਆਪਕ ਨੇ ਤੇ ਪਿਛਲੇ ਚੌਵੀ ਸਾਲਾਂ ਤੋਂ ਪੰਜਾਬ ਸਰਕਾਰ ਨੇ ਇੱਕ ਵੀ ਟੀਚਰ ਦੀ ਭਰਤੀ ਨਹੀਂ ਕੀਤੀ, ਜੋ ਕਿ ਪੰਜਾਬ ਵਾਸਤੇ ਬਹੁਤ ਹੀ ਮਾੜੀ ਗੱਲ ਹੈ। ਇਹ ਪੰਜਾਬ ਸਰਕਾਰ ਹੈ ਜਿਨ੍ਹਾਂ ਨੇ ਸਰਕਾਰ ਹੰਢਾਈ ਹੈ, ਚਾਹੇ ਉਹਦੇ 'ਚ ਸ਼੍ਰੋਮਣੀ ਅਕਾਲੀ ਦਲ, ਚਾਹੇ ਉਹਦੇ 'ਚ ਕਾਂਗਰਸ ਪਾਰਟੀ, ਇਹ ਕਲੰਕ ਸਨ ਕਿ ਜੇ ਸਰਕਾਰੀ ਰੈਗੂਲਰ ਟੀਚਰਾਂ ਤੇ ਸਰਕਾਰਾਂ ਭਰਤੀ ਨਹੀਂ ਕਰ ਸਕੀਆਂ। ਔਰ ਪਿਛਲੇ ਅਠਾਈ ਮਹੀਨਿਆਂ ਤੋਂ ਵੀ ਇਸ aam aadmi party ਦੀ ਸਰਕਾਰ ਨੇ, ਜਿਹੜੀ ਆਮ ਘਰਾਂ ਚੋਂ ਆਪਣੇ ਆਪ ਨੂੰ ਕਹਿੰਦੀ ਆ ਕਿ ਆਮ ਘਰਾਂ ਦੇ ਅਸੀਂ ਧੀਆਂ ਪੁੱਤ ਨੇ ਤੇ ਲੋਕੀ ਸਾੜਾ ਕਰਦੇ ਨੇ, ਪਰ ਸਵਾਲ ਹੈ ਕਿ ਜੇ ਆਮ ਘਰਾਂ ਦੇ ਬੱਚੇ ਐਮ ਐਲ ਏ, ਮੰਤਰੀ ਤੇ ਮੁੱਖ ਮੰਤਰੀ ਬਣ ਸਕਦੇ ਨੇ, ਤੇ ਫਿਰ ਆਮ ਘਰਾਂ ਦੇ ਨਿਆਣਿਆਂ ਨੂੰ ਸਰਕਾਰੀ ਐਜੂਕੇਸ਼ਨ ਤੋਂ ਵਾਂਝਾ ਕਿਉਂ ਕੀਤਾ ਜਾ ਰਿਹਾ? ਹੁਣ ਤੱਕ ਕਿਉਂ ਨਹੀਂ ਸਰਕਾਰੀ ਕਾਲਜਾਂ ਦੇ ਵਿੱਚ ਰੈਗੂਲਰ ਭਰਤੀ ਹੋਈ? ਬਹੁਤ ਵੱਡਾ ਸਵਾਲ ਹੈ।